ਪੰਜਾਬ ਇਉਂ ਮਹਿਸੂਸ ਹੋ ਰਿਹਾ ਜਿਵੇਂ ਲਾਵਾਰਸ ਜਿਹਾ ਹੋ ਗਿਆ ਹੁੰਦਾ। ਇੰਨੀਆਂ ਸਮੱਸਿਆਵਾਂ ਲੋਕਾਂ ਦੇ ਸਨਮੁਖ ਆ ਖੜੀਆਂ ਹੋਈਆਂ ਤੇ ਕੋਈ ਲੋਕਾਂ ਦੇ ਹੱਕ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਆਵਾਜ਼ ਉਠਾਉਣ ਵਾਲੀ ਜਿਹੜੀ ਭੀੜ ਹੈ, ਉਹ ਵੀ ਦਿਖਾਈ ਨਹੀਂ ਦੇ ਰਹੀ। ਇਹ ਮਹਿਸੂਸ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਔਰ ਇਹ ਮਹਿਸੂਸ ਕਰਕੇ ਹੀ ਇਹ ਪੰਜ ਮੈਂਬਰੀ ਜਾਂ ਪਹਿਲੋਂ ਸੱਤ ਮੈਂਬਰੀ ਕਮੇਟੀ ਦਾ ਢਾਂਚਾ ਬਣਾਇਆ ਸੀਗਾ ਤੇ ਜ਼ਿੰਮੇਵਾਰੀ ਸੌਂਪੀ ਸੀ। ਔਰ ਮੈਨੂੰ ਖੁਸ਼ੀ ਹੈ ਕਿ ਸੱਤਾਂ ਮੈਂਬਰਾਂ ਦੇ ਵਿੱਚੋਂ ਪੰਜਾਂ ਮੈਂਬਰਾਂ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਬਾਖੂਬੀ ਨਿਭਾਇਆ ਜਾ ਰਿਹਾ ਹੈ। ਔਰ ਉਮੀਦ ਹੈ ਕਿ ਜੋ ਵੀ ਸਟਰਕਚਰ ਆਊਗਾ, ਉਹ ਪੰਜਾਬ ਦੇ ਲੋਕਾਂ ਦੇ ਦਰਦ ਨੂੰ ਸਮਝੂਗਾ, ਉਹਨਾਂ ਦੀ ਪੀੜ ਨੂੰ ਸਮਝੂਗਾ ਔਰ ਕੌਮ ਦੇ ਅੰਦਰ ਜਿਹੜੀ ਵੇਦਨਾ ਹੈ ਉਹਨੂੰ ਸਮਝੂਗਾ। ਤੇ ਅਰਦਾਸ ਵੀ ਕਰਦੇ ਹਾਂ ਕਿ ਇਹ ਹੋਵੇ ਸਾਰਾ ਕੁਛ, ਕਿਉਂਕਿ ਜਿਹੜੀ ਖੇਤਰੀ ਪਾਰਟੀ ਸੀ ਉਹ ਇੱਕ ਪਰਿਵਾਰ ਦੇ ਕਬਜ਼ੇ 'ਚ ਆਉਣ ਕਰਕੇ ਇੱਕ ਕਾਰਪੋਰੇਟ ਅਦਾਰਾ ਬਣ ਕੇ ਰਹਿ ਗਈ। ਵੈਸੇ ਵੀ ਭਾਰਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਵੀ ਪਾਰਟੀਆਂ ਇੱਕ ਪਰਿਵਾਰ ਦੀ ਇਜਾਰੇਦਾਰੀ 'ਚ ਆ ਜਾਂਦੀਆਂ, ਜਕੜ 'ਚ ਆ ਜਾਂਦੀਆਂ, ਉਹ ਖਤਮ ਹੋ ਜਾਂਦੀਆਂ। ਤੁਸੀਂ ਕਸ਼ਮੀਰ ਦੇ ਵਿੱਚ ਦੇਖ ਲਓ, ਯੂਪੀ 'ਚ ਦੇਖ ਲਓ ਜਾਂ ਹੋਰ ਸਾਊਥ ਸਟੇਟਾਂ ਦੇ ਵਿੱਚ ਦੇਖ ਲਓ, ਉਹ ਖੇਤਰੀ ਪਾਰਟੀਆਂ ਨੇ ਤਰੱਕੀ ਕੀਤੀ ਹੈ। ਜਿਹੜੀ ਖੇਤਰੀ ਪਾਰਟੀਆਂ ਸਮੇਂ-ਸਮੇਂ ਦੇ ਉੱਤੇ ਲੀਡਰਸ਼ਿਪ ਜਿਹੜੀ ਹੈ ਉਹਨੂੰ ਚੇਂਜ ਕਰਦੀ ਰਹਿੰਦੀ ਹੈ, ਬਦਲਾਅ ਕਰਦੀ ਰਹਿੰਦੀ ਹੈ ਔਰ ਯੋਗ ਲੀਡਰਸ਼ਿਪ ਜਿਹੜੀ ਹੈ ਉਹਦੇ 'ਚ ਆਉਂਦੀ ਰਹਿੰਦੀ ਹੈ। ਭਾਗੀ ਹੈ, ਮੈਨੂੰ ਇਉਂ ਲੱਗਦਾ ਹੈ ਕਿ ਜਿਹੜੇ ਸਿੰਘ ਸਾਹਿਬ ਗਿਆਨੀ ਬਲਦੇਵ ਸਿੰਘ ਸੀ ਨਾ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ, ਉਹ ਇਸ ਫੈਸਲੇ ਦੇ ਵਿੱਚ ਸਾਡੇ ਨਾਲ ਖੜੇ ਸੀ ਜੀ, ਤੇ ਉਹਨਾਂ ਨੂੰ ਸਜ਼ਾ ਦੇਣ ਦੇ ਮਕਸਦ ਨਾਲ, ਕਿਉਂਕਿ ਤਿੰਨਾਂ ਨੂੰ ਤਾਂ ਸਾਨੂੰ ਸਜ਼ਾ ਦਿੱਤੀ ਇਹਨਾਂ ਨੇ, ਅਸੀਂ ਉਹਨੂੰ ਸਜ਼ਾ ਨਹੀਂ ਮੰਨਿਆ। ਇਹਨਾਂ ਨੇ ਆਪਣੇ ਜਾਣੇ ਆਪਣੇ ਜਾਣੇ ਸਾਨੂੰ ਸਜ਼ਾ ਦਿੱਤੀ ਹੈ, ਪਰ ਅਸੀਂ ਸਜ਼ਾ ਨਹੀਂ ਮੰਨਿਆ। ਤੇ ਗਿਆਨੀ ਬਲਦੇਵ ਸਿੰਘ ਜੀ ਨੂੰ ਵੀ ਮੈਨੂੰ ਲੱਗਦਾ ਕਿ ਇਸ ਕਰਕੇ ਨਿਸ਼ਾਨੇ ਤੇ ਲਿਆ ਗਿਆ ਹੈ ਕਿਉਂਕਿ ਉਹ ਸਾਡੇ ਵਿੱਚ ਖੜੇ ਸੀ ਇਸ ਫੈਸਲੇ ਦੇ ਦੌਰਾਨ। ਤੇ ਇਹਨਾਂ ਦਾ ਮਕਸਦ ਹੀ ਹੈ ਕਿ ਜਿਹੜੇ ਜਿਹੜੇ ਸਿੰਘ ਸਾਹਿਬ ਉਸ ਵੇਲੇ ਸ਼ਾਮਲ ਸੀ ਤੇ ਉਹਨਾਂ ਨਾਲ ਅਸੀਂ ਜਿਹੜਾ ਹੈ ਹਰ ਹਾਲਾਤ ਦੇ ਵਿੱਚ ਬੁਰੀ ਕਰਨੀ ਹੈ, ਇਹ ਇਹ ਸੋਚ ਲੈ ਕੇ ਚੱਲੇ ਹੋਏ ਨੇ। ਔਰ ਇਹਨਾਂ ਨੇ ਇਹ ਨਹੀਂ ਦੇਖਿਆ ਕਿ ਐਸਾ ਕਰਨ ਦੇ ਨਾਲ ਦੋ ਸੰਸਥਾਵਾਂ ਦੇ ਵਿੱਚ ਟਕਰਾਅ ਪੈਦਾ ਹੋਊਗਾ। ਤਖਤ ਸ਼੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਆਪਣਾ ਅਧਿਕਾਰ ਖੇਤਰ ਹੈ, ਹਜ਼ੂਰ ਸਾਹਿਬ ਜੀ ਦੇ ਪੰਜ ਪਿਆਰਿਆਂ ਦਾ ਆਪਣਾ ਅਧਿਕਾਰ ਖੇਤਰ ਹੈ। ਅਸੀਂ ਜੇ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਕੋਈ ਦਖਲਅੰਦਾਜ਼ੀ ਕਰਨੀ ਹੈ ਤੇ ਉਹਨਾਂ ਦੀ ਸਹਿਮਤੀ ਨਾਲ ਕਰ ਸਕਦੇ ਹਾਂ, ਉਹਨਾਂ ਦੇ ਉਲਟ ਜਾ ਕੇ ਨਹੀਂ ਕਰ ਸਕਦੇ। ਇਹ ਪਹਿਲੀ ਵਾਰ ਹੋਇਆ ਕਿ ਉੱਥੋਂ ਦੀ ਕਮੇਟੀ ਦੇ ਇਹ ਸਹਿਮਤੀ ਲਏ ਬਿਨਾਂ, ਉੱਥੋਂ ਦੇ ਪ੍ਰਧਾਨ ਜਨਰਲ ਸੈਕਟਰੀ ਦੀ ਸਹਿਮਤੀ ਲਏ ਬਿਨਾਂ ਤੇ ਉੱਥੋਂ ਦੇ ਪੰਜ ਪਿਆਰਿਆਂ ਦੀ ਸਹਿਮਤੀ ਲਏ ਬਿਨਾਂ ਜਿਹੜਾ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਯਤਨ ਕੀਤਾ, ਤੇ ਉਹਨਾਂ ਨੇ ਵੀ ਫਿਰ ਜਿਹੜਾ ਅੱਗੋਂ ਬਦਲੇ ਦੇ ਵਿੱਚ ਕਹਿ ਲਓ ਜਾਂ ਕਹਿ ਲਓ ਕਿ ਭਾਵੁਕ ਹੋ ਕੇ ਕਹਿ ਲਓ, ਉਹਨਾਂ ਨੇ ਇੱਕ ਹੁਕਮਨਾਮਾ ਜਾਰੀ ਕਰਤਾ ਜਿਹਦੇ ਨਾਲ ਬੜੀ ਹਾਸੋਹੀਣੀ ਸਥਿਤੀ ਪੰਥ ਵਿੱਚ ਪੈਦਾ ਹੋ ਗਈ। ਇਹ ਨਹੀਂ ਹੋਣੀ ਚਾਹੀਦੀ ਸੀ। ਮੈਂ ਕਿੱਡੀ ਹੈਰਾਨੀ ਦੀ ਗੱਲ ਹੈ, ਮੈਂ ਸੁਣ ਰਿਹਾ ਸੀਗਾ ਉਹ ਹਰਿਆਣੇ ਦੇ ਜਿਹੜੇ ਆਪੋਜੀਸ਼ਨ ਦੇ ਮੈਂਬਰ ਹੈ ਨਾ, ਤੇ ਉਹ ਕਹਿ ਰਹੇ ਸੀ ਕਿ ਹਰਿਆਣਾ ਕਮੇਟੀ ਦਾ ਜਿਹੜੇ ਪ੍ਰਧਾਨ ਬਣੇ ਨੇ ਤੇ ਉਹ ਬੀਜੇਪੀ ਦੀ ਸਹਾਇਤਾ ਨਾਲ ਬਣੇ ਨੇ ਜੀ, ਸਰਕਾਰ ਨੇ ਦਖਲਅੰਦਾਜ਼ੀ ਕੀਤੀ ਹੈ, ਤੁਸੀਂ ਵੀ ਸੁਣਿਆ ਹੋਣਾ। ਤੇ ਝੀਂਡਾ ਸਾਹਿਬ ਪ੍ਰਧਾਨ ਬਣੇ ਨੇ ਤੇ ਕੁਝ ਕੁ ਮਹੀਨੇ ਪਹਿਲੇ ਉਹੀ ਝੀਂਡਾ ਸਾਹਿਬ ਮੇਰੇ ਬਾਰੇ ਕਹਿ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਬੀਜੇਪੀ ਨਾਲ ਮਿਲ ਕੇ ਚੱਲਦੇ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਅਸਲ ਬੀਜੇਪੀ ਨਾਲ ਮਿਲ ਕੇ ਚੱਲਦਾ ਕੌਣ ਹੈ, ਜਿਹੜੇ ਪ੍ਰਧਾਨ ਬਣਨ ਵਾਲੇ ਉਹ ਮਿਲ ਕੇ ਚੱਲਦੇ ਆ ਜਾਂ ਅਸੀਂ ਚੱਲਦੇ ਆ। ਪਰ ਚਲੋ ਕੋਈ ਨਹੀਂ, ਝੀਂਡਾ ਸਾਹਿਬ ਬੜੇ ਸਿਆਣੇ ਨੇ, ਉਹ ਪ੍ਰਧਾਨ ਬਣੇ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਹਰ ਕੀਮਤ ਦੇ ਉੱਤੇ ਅਸੀਂ ਹਰਿਆਣਾ ਕਮੇਟੀ ਨੂੰ ਸਹਿਯੋਗ ਦਿਆਂਗੇ। ਪੰਜਾਬ ਦੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਪੈਂਡਿੰਗ ਨੇ। ਮੈਂ ਇੱਕ ਵਾਰੀ ਪਹਿਲਾਂ ਵੀ ਕਿਹਾ, ਮੈਨੂੰ ਲੱਗਦਾ ਹੈ ਕਿ ਬਾਦਲਾਂ ਦੀ ਉਹ ਸੀਟੀ ਕੀਤੀ ਕਿਤੇ ਕੇਂਦਰ ਸਰਕਾਰ ਨਾਲ ਰਲੀ ਹੈ ਵੀ ਇਲੈਕਸ਼ਨ ਨਾ ਕਰਵਾ ਦਿਓ ਕਿਤੇ ਸਾਡੇ ਹੱਥੋਂ ਸ਼੍ਰੋਮਣੀ ਕਮੇਟੀ ਚਲੀ ਜਾਊਗੀ ਤੇ ਸਾਡਾ ਭੋਗ ਪੈ ਜਾਣਾ, ਤੇ ਇਹ ਸੀਟੀ ਗਿੱਟੀ ਰਲਾ ਕੇ ਹੀ ਮੇਰੇ ਖਿਆਲ ਇਲੈਕਸ਼ਨ ਪੈਂਡਿੰਗ ਕਰਵਾਈ ਜਾ ਰਹੀ ਹੈ।
ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਹੁਕਮਨਾਮਾ ਸਾਹਿਬ ਅਨੁਸਾਰ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਜੋ ਇੱਕ ਮੁਹਿੰਮ ਆਗਾਜ਼ ਹੋਈ ਹੋਈ ਹੈ, ਜਿਹਦੇ ਵਿੱਚ ਪੰਜ ਮੈਂਬਰ ਭਰਤੀ ਕਮੇਟੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਹੈ, ਉਹ ਅੱਜ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਆਈ ਤੇ ਜੋ ਸੰਗਤ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਇੱਕ ਦੂਜੇ ਤੋਂ ਕਾਹਲੀ ਹੋ ਕੇ ਆਪ ਮੁਹਾਰੇ, ਇੱਕ ਹੁੰਦਾ ਜੀ ਕਿ ਕੋਈ ਕੰਮ ਤੋਂ ਬੰਨੇ, ਕੋਈ ਹੁੰਦਾ ਕੋਈ ਲੋਕ ਕਿਸੇ ਲੀਡਰ ਦੇ ਹੀ ਝੋਲਾ ਚੁੱਕ ਹੁੰਦੇ ਆ ਜੀ, ਕੋਈ ਆਪਦੇ ਸਰਕਾਰਾਂ ਦੇ ਦਬਦਬਾ ਹੇਠ ਹੁੰਦੇ ਆ, ਕੋਈ ਪ੍ਰੈਸ਼ਰ ਹੁੰਦਾ। ਇਹ ਤੁਸੀਂ ਦੇਖੋ ਸਮੁੱਚੀ ਪੰਥਕ ਕਰੀਮ ਸੀ, ਇੱਕ ਉਹ ਕਰੀਮ ਸੀ ਜੋ ਕਿ ਦਿਲ 'ਚ ਦਰਦ ਰੱਖਦੀ ਹੈ, ਪੰਥ ਦਰਦ ਰੱਖਦੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਰਪ੍ਰਸਤੀ ਹੇਠ ਕੌਮ ਨੂੰ ਫੇਰ ਤੋਂ ਬੁਲੰਦੀਆਂ ਤੇ ਲੈ ਕੇ ਜਾਣਾ ਚਾਹੁੰਦੀ ਹੈ।
ਐਸਜੀਪੀਸੀ ਚੋਣਾਂ ਤਾਂ ਤਕਰੀਬਨ ਚੌਦਾਂ ਸਾਲ ਹੋ ਗਏ ਹੋਈਆਂ ਨੂੰ, ਦੋ ਹਜ਼ਾਰ ਗਿਆਰਾਂ 'ਚ ਹੋਈਆਂ ਸੀਗੀਆਂ, ਉਸ ਤੋਂ ਬਾਅਦ ਹੋਈਆਂ ਨਹੀਂ, ਡਿਊ ਨੇ। ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਵੀ, ਪੰਜਾਬ ਸਰਕਾਰ ਤੋਂ ਵੀ ਕਿ ਜਲਦੀ ਤੋਂ ਜਲਦੀ ਕਰਵਾਈਆਂ ਜਾਣ ਤਾਂ ਜੋ ਪੰਥ ਆਪਣੀ ਲੀਡਰਸ਼ਿਪ ਉਸ ਨੂੰ ਚੁਣੇ। ਤੁਸੀਂ ਦੇਖਦੇ ਹੋ ਰੋਜ਼ ਆ ਸੋਸ਼ਲ ਮੀਡੀਆ ਤੇ ਅਖਬਾਰਾਂ ਦੇ ਵਿੱਚ ਚੈਨਲਾਂ ਰਾਹੀਂ ਵੀ ਹਜ਼ਾਰਾਂ ਲੋਕ ਇਕੱਠੇ ਹੋ ਰਹੇ ਨੇ।
ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਤਾਂ ਪਹਿਲਾਂ ਭਰਤੀ ਕ- ਸਾਰੀ ਕਰਾਂਗੇ, ਉਸ ਤੋਂ ਬਾਅਦ ਪੰਥ ਨੂੰ ਇਕੱਠਾ ਕਰਾਂਗੇ ਤੇ ਅਗਲੀ ਐਸਜੀਪੀਸੀ ਵੀ ਸਾਡੀ ਹੈਗੀ, ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ। ਸੋ ਵੈਸੇ ਤਾਂ ਪੰਥ ਨੇ ਫੈਸਲਾ ਕਰਨਾ, ਐਸਜੀਪੀਸੀ ਚੋਣਾਂ ਆ ਜਾਣ ਪਤਾ ਲੱਗ ਜੂਗਾ ਵੀ ਜਿਹਦੇ ਨਾਲ ਪੰਥ ਹੋਊਗਾ ਉਹੀ ਪਾਰਟੀ ਹੋਊਗੀ, ਉਹੀ ਸ਼੍ਰੋਮਣੀ ਅਕਾਲੀ ਦਲ ਹੋਊਗਾ। ਪਰ ਕੋਸ਼ਿਸ਼ ਆ ਵੀ ਜਿੰਨੇ ਲੋਕ ਜੁੜਦੇ ਆ ਇਹ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਨੇ। ਸੋ ਇਹ ਜਿਹੜੀ ਮੌਜੂਦਾ ਜਿਹੜਾ ਧੜਾ ਹੈਗਾ ਉਹ ਉਹ ਜੇ ਤਿਆਗ ਦੀ ਭਾਵਨਾ ਦਿਖਾਉਂਦਾ ਤਾਂ ਇਹ ਸਾਰੇ ਹੀ ਇਕੱਠੇ ਹੋ ਜਾਣੇ ਸਾਰੇ। ਅਸੀਂ ਕਿਸੇ ਹੋਰ ਪਾਰਟੀ ਨਾਲ ਜੋੜ ਨਹੀਂ ਰਹੇ ਕਿਸੇ ਨੂੰ। ਸਮਝੌਤਾ ਹੋਣਾ ਕੋਈ ਮਾੜੀ ਗੱਲ ਨਹੀਂ, ਲੇਕਿਨ ਸਮਝੌਤਾ ਹੋਣਾ ਕਿੱਦਾਂ ਵਾ?
ਸਮਝੌਤਾ ਜੇ ਉਹ ਤਿਆਗ ਦੀ ਭਾਵਨਾ ਦਿਖਾਉਂਦੇ ਆ, ਫਿਰ ਫਿਰ ਕੀ ਦਿੱਕਤ ਆ? ਇਹ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ। ਗੱਲ ਅਸੀਂ ਆਪਣੇ ਲਈ ਥੋੜ੍ਹੀ ਕਰ ਰਹੇ ਹਾਂ। ਜੇ ਪਾਰਟੀ ਲਈ ਸਾਰੇ ਇਕੱਠਾ ਹੁੰਦਾ ਪੰਥ, ਹੋਰ ਵੀ ਜਿੰਨੀਆਂ ਮੈਂ ਤਾਂ ਕਹਿੰਦਾ ਪੰਥਕ ਜਿਹੜੀਆਂ ਜਥੇਬੰਦੀਆਂ ਨੇ, ਅਕਾਲੀ ਦਲ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਜੇ ਉਹ ਪੰਥ ਦਾ ਭਲਾ ਚਾਹੁੰਦੇ ਆ, ਜਿੰਨੇ ਵੀ ਧੜੇ ਨੇ। ਮੈਂ ਤਾਂ ਇਸ ਗੱਲ ਦੇ ਹੱਕ 'ਚ ਹਾਂ ਤੇ ਮੇਰੀ ਕੋਸ਼ਿਸ਼ ਵੀ ਇਹੀ ਰਹੂਗੀ ਕਿ ਮੈਂ ਆਪ ਦੇ ਕਿਸੇ ਅਹੁਦੇ ਨੂੰ ਛੱਡ ਕੇ ਜਾਂ ਕਿਸੇ ਨੂੰ ਵੀ ਸਾਰਿਆਂ ਨੂੰ ਇਕੱਠੇ ਕਰੀਏ ਅਸੀਂ। ਲੇਕਿਨ ਉਹਦੇ ਵਿੱਚ ਲੇਕਿਨ ਉਹ ਨਾ ਹੋਣ ਵੀ ਜਿਹੜੇ ਕਹਿਣ ਵੀ ਮੈਂ ਹੀ ਮੈਂ ਆ ਨਾ, ਵੀ ਮੈਨੂੰ ਕੁਰਸੀ ਦੇ ਦਿਓ। ਜਦੋਂ ਉਹ ਲੀਡਰਸ਼ਿਪ ਸਾਡੇ ਕੋਲੇ ਆ ਗਈ ਜਿਹੜੀ ਕਹੇ ਜੀ ਅਸੀਂ ਕੰਮ ਕਰਨਾ, ਸਾਨੂੰ ਕੁਰਸੀ ਦੀ ਲੋੜ ਨਹੀਂ, ਉਹਨਾਂ ਨੂੰ ਉਹਨਾਂ ਨੂੰ ਧੱਕੇ ਨਾਲ ਦੇਣੀ ਪੈ ਸਕਦੀ ਹੈ। ਇੱਦਾਂ ਦੀ ਲੀਡਰਸ਼ਿਪ ਦੀ ਲੋੜ ਆ ਸਾਨੂੰ। ਜਿੱਦਣ ਇਹ ਆ ਗਈ ਕੌਮ ਕੋਲੇ ਤੇ ਫਿਰ ਇਹਨੂੰ ਇਹ ਸਾਨੂੰ ਕੋਈ ਹਰਾ ਨਹੀਂ ਸਕਦਾ। ਸੋ ਇਹਦੇ ਤੇ ਮੈਂ ਕੋਸ਼ਿਸ਼ ਕਰ ਰਿਹਾ ਤੇ ਆਪਣਾ ਕੋਈ ਆਪਾਂ ਗੁਰੂ ਸਾਹਿਬ ਨੇ ਆਪਾਂ ਨੂੰ ਇੰਨੀ ਕਿਸਮਤ ਬਖਸ਼ੀ ਹੋਈ ਆ ਵੀ ਬਿਨਾਂ ਅਹੁਦੇ ਤੋਂ ਐਜ਼ ਏ ਵਰਕਰ ਇਸ ਪਾਰਟੀ ਲਈ ਕੰਮ ਕਰਨ ਲਈ ਤਿਆਰ ਆ, ਲੇਕਿਨ ਸਹੀ ਲਾਈਨ ਤੇ ਚੱਲੇ ਪਾਰਟੀ ਤੇ ਸਾਰੇ ਇਕੱਠੇ ਹੋਣ ਤੇ ਉਸ ਤਰ੍ਹਾਂ ਦੀ ਲੀਡਰਸ਼ਿਪ ਆਵੇ ਜਿਸ ਤਰ੍ਹਾਂ ਦੀ ਪਹਿਲਾਂ ਰਹੀ ਆ ਸਾਡੇ ਪਾਰਟੀ ਦੇ ਵਿੱਚ ਨਾ, ਤਿਆਗ, ਸੇਵਾ, ਕੁਰਬਾਨੀ ਵਾਲੀ। ਹਾਂ, ਉਹਨਾਂ ਚੋਂ ਕਿਸੇ ਨੂੰ ਹੁਕਮ ਹੋ ਸਕਦਾ ਵੀ ਨਹੀਂ ਤੁਸੀਂ ਹੀ ਇਹ ਸੰਭਾਲਣਾ ਵਾ, ਸੰਗਤ ਦਾ ਵੀ ਹੋ ਸਕਦਾ ਵਾ, ਸਾਰਿਆਂ ਦਾ ਹੋ ਸਕਦਾ, ਵੱਖਰੀ ਗੱਲ ਆ, ਲੇਕਿਨ ਮਨ 'ਚ ਤਿਆਗ ਦੀ ਭਾਵਨਾ ਹੋਣੀ ਚਾਹੀਦੀ। ਬੰਦੇ ਤਾਂ ਮਿਲਦੇ ਹੀ ਰਹਿੰਦੇ ਜਿਹੜੇ ਸ਼ੁਭ ਚਿੰਤਕ ਨੇ, ਉਹ ਤਾਂ ਗੱਲ ਕਰਦੇ ਹੀ ਰਹਿੰਦੇ ਨੇ ਸਾਡੇ ਨਾਲ ਵੀ, ਦੂਜੇ ਪਾਸੇ ਵੀ ਗੱਲ ਕਰਦੇ ਹੀ ਰਹਿੰਦੇ ਆ। ਪਰ ਸਾਡਾ ਤਾਂ ਕੋਈ ਡਿਮਾਂਡ ਹੀ ਹੈ ਨਹੀਂ ਕਿ ਵੀ ਮੈਂ ਕੁਛ ਲੈਣਾ, ਵੀ ਪ੍ਰਧਾਨਗੀ ਲੈਣੀ ਹੈ, ਸਾਡੀ ਸ਼ਰਤ ਹੀ ਕੋਈ ਨਹੀਂ ਹੈਗੀ। ਅਸੀਂ ਤਾਂ ਸਾਡੀ ਤਾਂ ਇੱਕੋ ਹੀ ਸ਼ਰਤ ਆ ਵੀ ਪੰਥ ਇਕੱਠਾ ਹੋਣਾ ਚਾਹੀਦਾ ਤੇ ਜਿਹੜੀ ਪੰਥ ਪ੍ਰਵਾਨਿਤ ਲੀਡਰਸ਼ਿਪ ਹੈਗੀ ਆ ਤੇ ਜਿਹੜੇ ਵੀ ਆਗੂ ਨੇ ਤਿਆਗ ਦੀ ਭਾਵਨਾ ਹੋਣੀ ਚਾਹੀਦੀ, ਆਹੀ ਸ਼ਰਤ ਆ ਸਾਡੀ।